ਲੋ ਵੀ ਦੋਸਤੋ, ਆਪਾਂ ਖੜੇ ਆ ਟਰੈਕਟਰ ਮੇਲਾ ਤਲਵੰਡੀ ਸਾਬੋ ਤੇ, ਤੇ ਤੁਹਾਡੇ ਲਈ ਬਾਜ਼ਾਰ ਜਮਾਂ ਬਿਲਕੁਲ ਸਸਤਾ ਕਰਤਾ। ਇੱਕ ਵਾਰੀ ਝਾਤ ਮਾਰ ਲਓ। ਟਰੈਕਟਰ ਨਹੀਂ ਜਹਾਜ਼ ਆ ਦੋਸਤੋ, ਸਾਈਡ ਗੇਅਰ ਆ, ਛੱਤੀ ਤੀਹ ਆ, ਟਰੈਕਟਰ ਜਮਾਂ ਸਾਫ ਆ। ਦੇਖੋ, ਫਾਇਰ ਸਿਲੰਡਰ ਵੀ ਲਾ ਰੱਖਿਆ ਨਾਲ, ਤੇ ਨੌ ਮਾਡਲ ਆ, ਤੇ ਤਿੰਨ ਲੱਖ ਬਿਆਲੀ ਹਜ਼ਾਰ ਦਾ। ਨਵੇਂ ਟਾਇਰ ਆ। ਦੇਖੋ ਦੋਸਤੋ, ਟਾਇਰ ਚੌੜੇ ਟਾਇਰ ਪਵਾਏ ਹੋਏ ਆ, ਮਗਰਲੇ ਵੀ ਜਮਾਂ ਨਵੇਂ ਟਾਇਰ ਆ। ਦੇਖੋ, ਮੁੜਮਣੇ ਵੀ ਨਹੀਂ ਪੱਟੇ ਹਜੇ ਤੱਕ, ਤੇ ਹੁੱਡ ਹੱਡ ਲੱਗਿਆ। ਦੇਖੋ ਦੋਸਤੋ, ਟਰੈਕਟਰ ਇਹਦੇ ਵੀਰ ਨੇ ਸ਼ੌਂਕ ਨਾਲ ਰੱਖਿਆ। ਦੇਖੋ ਤੁਸੀਂ ਤਾਂ ਇੱਥੋਂ ਰੰਗ ਵੀ ਨਹੀਂ ਪੱਟਿਆ ਗਿਆ ਇੰਨਾ ਕਿ ਚਲੋ ਮਾੜਾ ਮੋਟਾ ਹੋ ਹੀ ਜਾਂਦਾ, ਨਹੀਂ ਰੰਗ ਵੀ ਨਹੀਂ ਪੱਟਿਆ ਗਿਆ ਕਿਤੋਂ। ਟਰੈਕਟਰ ਬਹੁਤ ਸੰਭਾਲ ਕੇ ਰੱਖਿਆ। ਆਹ ਕੋਕਾ ਪੀਸ ਆ ਦੋਸਤੋ, ਬਹੁਤ ਸੋਹਣਾ ਟਰੈਕਟਰ ਆ ਜੀ, ਬਹੁਤ ਸਾਂਭਿਆ ਹੋਇਆ ਟਰੈਕਟਰ ਆ, ਸੰਭਾਲ ਕੇ ਰੱਖਿਆ ਕਿਸੇ ਵੀਰ ਨੇ। ਦੇਖੋ, ਸੋਹਣਾ ਦੇਖੋ ਟਰੈਕਟਰ, ਪੂਰਾ ਸੋਹਣਾ ਟਰੈਕਟਰ ਆ। ਸਾਈਡ ਗੇਅਰ ਆ ਜੀ ਦੋਸਤੋ, ਸਾਈਡ ਗੇਅਰ, ਛੱਤੀ ਤੀਹ ਪਲੱਸ ਟੀ ਐਕਸ, ਬਹੁਤ ਸੋਹਣਾ ਟਰੈਕਟਰ ਹੈ ਜੀ। ਇੱਧਰੋਂ ਵੀ ਦੇਖੋ, ਸਾਰਾ ਰੰਗ ਰੰਗ ਸਾਰਾ ਓਕੇ ਪਿਆ ਜੀ ਜਮਾ। ਬਹੁਤ ਵਾਜਬ ਮੁੱਲ ਦਾ ਟਰੈਕਟਰ ਆ ਦੋਸਤੋ। ਤੇ ਨਾਲ ਖੜਾ ਨਵੇਂ ਟਾਇਰ ਮਗਰਲੇ ਤੇ ਮੂਹਰਲੇ ਅੱਧੇ, ਅੱਠ ਸੌ ਪਚਵੰਜਾ, ਸੋਲਾਂ ਮਾਡਲ ਆ ਦੋਸਤੋ, ਪੰਜ ਬਾਰਾਂ ਦਾ। ਜਮਾਂ ਹੀ ਸਸਤੇ ਕਰਤੇ ਦੋਸਤੋ, ਮੰਡੀ ਜਮਾਂ ਸਸਤੀ ਕਰਤੀ ਤਲਵੰਡੀ ਸਾਬੋ ਦੇ। ਇਹ ਟਰੈਕਟਰ ਤੁਸੀਂ ਦੇਖ ਕੇ ਵੀ ਆਪ ਕਹੋਗੇ, ਇੱਕੀ ਬਾਈ ਮਾਡਲ ਨੂੰ ਮਾਤ ਪਾਉਂਦਾ ਟਰੈਕਟਰ, ਸਾਂਭਿਆ ਹੋਇਆ ਟਰੈਕਟਰ ਆ ਪੂਰਾ ਤੇ ਜ਼ਿਮੀਂਦਾਰ ਵੀਰ ਦਾ। ਫਿਰ ਵੀ ਗਿਆਰਾਂ ਸੌ ਦੋ ਘੰਟਾ ਚੱਲਿਆਗਾ। ਦੇਖੋ, ਲੈਮੀਨੇਸ਼ਨ ਹੋਏ ਆ ਮਗਰਿਆੜ ਵੀ, ਦੇਖੋ ਟਾਇਰ ਵੀ ਅੱਸੀ ਨੱਬੇ ਪੈਸੇ ਆ। ਉਹ ਐ ਪੂਰਾ ਸਾਫ ਟਰੈਕਟਰ ਆ, ਪੂਰਾ ਕੋਕਾ। ਦੇਖੋ ਜੀ, ਪੰਜ ਲੱਖ ਬਾਰਾਂ ਹਜ਼ਾਰ, ਸੋਲਾਂ ਮਾਡਲ ਆ ਜੀ। ਬਹੁਤ ਸੋਹਣਾ ਟਰੈਕਟਰ ਆ ਜੀ, ਵਾਜਬ ਮੁੱਲ ਦਾ ਟਰੈਕਟਰ ਆ, ਵਾਜਬ ਮੁੱਲ ਦਾ। ਦੋਨੇ ਟਰੈਕਟਰ ਹੀ ਵਾਜਬ ਮੁੱਲ ਦੇ ਆ ਜੀ। ਤੇ ਉਹਦਾ ਨਵਾਂ ਆ ਗਿਆ ਜੀ, ਇਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਜੀ। ਇੱਕ ਆਹ ਦੇਖੋ ਜੀ, ਤੇਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਦਾ। ਦੇਖੋ, ਟਰੈਕਟਰ ਬਹੁਤ ਸੋਹਣੇ ਆ ਜੀ, ਵੱਡੀ ਗੱਲ ਇਹ ਆ। ਹੋਰ ਡਾਕਟਰ ਲੱਗਿਆ, ਬਹੁਤ ਸੋਹਣਾ ਟਰੈਕਟਰ ਹੈ ਜੀ, ਜਮਾਂ ਸਾਫ ਹੈ ਜੀ। ਇਹ ਛੱਬੀ ਸੌ ਘੰਟਾ ਚੱਲਿਆ ਜੀ।